ਇਹਦਾ ਕੀ ਮੁੱਲ ਰੱਖਿਆ ਹੋਇਆ?
ਇਹਦਾ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਰੁਪਇਆ। ਤੇ ਉਮਰ ਤਾਂ ਇਹਦੀ ਕਿੰਨੀ ਵਾਹਵਾ ਲੱਗਦੀ ਹੈ ਮੈਨੂੰ, ਅੱਠ ਸਾਲ ਦੀ ਉਮਰ ਵੀ।
ਹਾਂਜੀ ਹਾਂਜੀ। ਸੱਤ ਅੱਠ ਸਾਲ ਦੀ ਹੋਊਗੀ, ਅੱਠ ਸਾਲ ਦੀ।
ਜਿਹੜਾ ਬੰਦਾ ਵੀ ਹਿਸਾਬ ਦੀ ਇਹ ਰੇਟ 'ਚ ਲਾਉਣਾ ਚਾਹੁੰਦਾ ਪੈਸਾ ਹਨਾ।
ਪੈਸੇ ਲਾਉਣੇ ਆ ਉਹਨੂੰ ਵਧੀਆ ਨੁਕਰੇ ਬੱਚੇ ਦੇਣ ਵਾਲੇ।
ਲਓ ਵੀ ਸੱਜਣੋ, ਮਾਘੀ ਮੇਲੇ ਤੇ ਖੜੇ ਆ ਮੁਕਤਸਰ ਸਾਹਿਬ ਤੇ ਤੁਹਾਨੂੰ ਚਾਰ ਜਾਨਵਰਾਂ ਦੀ ਵੀਡੀਓ ਦਿਖਾਉਣ ਲੱਗਾ ਵਾਂ। ਚਾਰ ਜਾਨਵਰ ਬਾਈ ਦੇ ਸੇਲ ਆ, ਸਾਰਿਆਂ ਦਾ ਰੇਟ ਕਿਹੜੀ ਲਾਈਨ ਦੇ ਵਿੱਚੋਂ, ਸਾਰੀ ਗੱਲਬਾਤ ਬਾਈ ਨਾਲ ਡਿਟੇਲ ਦੇ ਵਿੱਚ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਜੀ, ਕਿਹੜਾ ਪਿੰਡ ਜੀ?
ਜਸਵੀਰ ਸਿੰਘ ਸੇਖੋਂ, ਪਿੰਡ ਆਲਮ ਵਾਲਾ ਜੀ।
ਆਲਮ ਵਾਲੇ ਤੋਂ ਬਾਈ ਜੀ। ਤੇ ਬਾਈ ਜੀ ਉਹਨਾਂ ਤੋਂ ਆਪਾਂ ਪੁੱਛਦੇ ਹਾਂ ਇਹਨਾਂ ਚਾਰ ਜਾਨਵਰਾਂ ਦੀ ਡਿਟੇਲ ਵੀ ਕੀ ਕੀ ਹੈਗੀ ਆ। ਬਾਈ ਇਹ ਘੋੜੀ
ਇਹ ਅਰਜਨ ਰੌਲੀ ਵਾਲੇ ਦੀ ਬੱਚੀ ਹੈ ਜੀ।
ਬੱਚੀ ਹੈ ਹਜੇ?
ਹਾਂਜੀ, ਬੱਚੀ ਹੈ, ਦੋ ਦੰਦ ਹੋਈ ਹੈ ਜੀ।
ਅੱਛਾ, ਦੋ ਦੰਦ ਆ,
ਹਾਂਜੀ, ਚੌਂਹਠ ਇੰਚ ਹਾਈਟ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਾਂ ਵੱਲੋਂ ਵੀ ਲਾਈਨ ਦਾ ਪਤਾ ਜਾਂ ਨਹੀਂ?
ਨਹੀਂ, ਉਹਦਾ ਨਹੀਂ ਪਤਾ ਜੀ, ਇਹ ਲਈ ਸੀ ਬੱਚੀ ਛੋਟੀ ਆਪਾਂ ਜੀ।
ਅੱਛਾ ਅੱਛਾ, ਲਈ ਆ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕੀ ਰੱਖਿਆ ਇਹਦਾ ਰੇਟ ਰੂਟ ਬਾਈ?
ਇਹਦਾ ਦਸ ਲੱਖ ਰੁਪਈਆ ਜੀ।
ਦਸ ਲੱਖ ਰੁਪਈਆ ਬਾਈ।
ਹਾਂਜੀ ਹਾਂਜੀ।
ਕਿੰਨੇ ਉਮਰ ਕਿੰਨੀ ਹੋ ਗਈ ਅੰਦਾਜ਼ਾ?
ਇਹਦੀ ਢਾਈ ਸਾਲ ਹੋ ਗਈ ਜੀ।
ਢਾਈ ਸਾਲ।
ਹਾਂਜੀ।
ਤੇ ਹਜੇ ਭਰਾਈ ਤਾਂ ਨਹੀਂ ਹੋਣੀ, ਖਾਲੀ ਆ।
ਨਹੀਂ, ਭਰਾਈ ਨਹੀਂ, ਖਾਲੀ ਹੈ ਜੀ।
ਠੀਕ ਆ ਬਾਈ, ਠੀਕ ਆ। ਇਹ ਦਸ ਲੱਖ ਹਾਂ ਨਾ ਵਾਲਾ ਰੇਟ ਹੀ ਆ।
ਹਾਂਜੀ, ਉਹ ਮਾਨਤਾਨ ਹੋ ਜੂਗਾ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ।
ਹਾਂਜੀ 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 ਹਾਂਜੀ, ਠੀਕ ਆ, ਸਹੀ ਆ।
ਹਾਂਜੀ ਹਾਂਜੀ।
ਤੇ ਦਸ ਲੱਖ ਬਾਈ ਨੇ ਇਹਦਾ ਰੇਟ ਰੱਖਿਆ ਵਾ। ਹਾਈਟ ਇਹਦੀ ਚੌਂਹਠ ਇੰਚ ਬਾਈ ਕਿ?
ਚੌਂਹਠ ਇੰਚ।
ਹਾਂ, ਹਾਈਟ ਤਾਂ ਹਜੇ ਹੋਰ ਕਰ ਜੂਗੀ ਫਿਰ ਹਨਾ।
ਹਾਂਜੀ ਹਾਂਜੀ, ਬੱਚੀ ਹੈ ਜੀ, ਇਹ ਦੋ ਦੰਦ ਦੀ ਹੋਈ।
ਠੀਕ ਆ। ਇਹ ਸ਼ੋਰ ਹੀ ਆ ਵੀ ਅਰਜਨ ਰੌਲੀ ਵਾਲੇ ਦੀ ਆ,
ਨਹੀਂ, ਉਹਦਾ ਉਹਦਾ ਬੱਚਾ ਹੀ ਸੂਰਜ, ਸੂਰਜ ਦੀ ਹੈ।
ਸੂਰਜ ਦੀ? ਅੱਛਾ, ਉਸ ਲਾਈਨ ਚੋਂ ਆ ਗਈ ਫਿਰ।
ਹਾਂਜੀ ਹਾਂਜੀ ਹਾਂਜੀ, ਉਸ ਲਾਈਨ ਚੋਂ ਰੌਲੀ ਵਾਲੀ।
ਠੀਕ ਹੈ ਠੀਕ ਹੈ। ਇਹ ਤੁਸੀਂ ਤਾਂ ਫਿਰ ਖਰੀਦੀ ਹੋਊਗੀ ਹੈ ਨਾ?
ਹਾਂਜੀ, ਛੋਟੀ ਬੱਚੀ ਲਈ ਸੀਗੀ ਪੰਜ ਕੁ ਮਹੀਨਿਆਂ ਦੀ ਜੀ।
ਛੋਟੀ ਬੱਚੀ ਲਈ ਸੀ। ਅੱਛਾ, ਪੰਜ ਮਹੀਨਿਆਂ ਤੋਂ ਤੁਹਾਡੇ ਕੋਲ, ਉਦੋਂ ਬਾਅਦ ਤੁਹਾਡੇ ਕੋਲ ਹੀ ਇੰਨੇ ਟਾਈਮ, ਦੋ ਸਾਲ ਹੋ ਗਏ ਹੈ।
ਹਾਂਜੀ ਹਾਂਜੀ, ਉਹ ਬਾਅਦ ਆਪਣੇ ਕੋਲੇ ਦੋ ਸਾਲ ਹੋ ਗਏ।
ਠੀਕ ਆ ਬਾਈ, ਠੀਕ ਆ। ਤੇ ਇਸ ਤੋਂ ਅਗਲਾ ਜਾਨਵਰ ਬਈ ਆਹ ਜੋ ਇੱਧਰ।
ਇਹ ਲਾਲ ਚੰਬੀ ਹੈ ਜੀ।
ਹਾਂਜੀ,
ਆ ਇਹ ਡੇਢ ਸਾਲ ਦੀ ਹੋ ਗਈ ਜੀ।
ਅੱਛਾ, ਡੇਢ ਸਾਲ ਦੀ।
ਹਾਂਜੀ।
ਇਹਦਾ ਪਤਾ ਕੋਈ ਲਾਈਨ ਦਾ ਜੀ?
ਨਹੀਂ, ਇਹਦਾ ਵੀ ਨਹੀਂ ਪਤਾ ਜੀ,
ਠੀਕ ਹੈ, ਇਹ ਡੇਢ।
ਲੈਣ ਦਾ ਸਾਰੀਆਂ ਦਾ ਹੀ ਨਹੀਂ ਪਤਾ ਜੀ।
ਅੱਛਾ ਜੀ, ਕੀ ਰੇਟ ਰੱਖਿਆ ਇਹਦਾ ਜੀ?
ਹਾਂਜੀ। ਇਹਦਾ ਦੋ ਲੱਖ ਰੁਪਈਆ ਜੀ।
ਆਇਓ ਇੱਧਰ ਆਓ, ਨੇੜੇ ਆਇਓ ਮਾੜਾ ਜਿਹਾ, ਸਸਤਾ ਜਿਹਾ ਖੜਾ ਜਾਨਵਰ, ਲੈ ਦਿਖਾਇਓ।
ਇਹਦਾ ਦੋ ਲੱਖ ਰੁਪਈਆ ਜੀ।
ਦੋ ਲੱਖ ਰੁਪਈਆ ਇਹਦਾ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਦੇ ਲਾਈਨ ਦਾ ਬਾਈ ਕੋਈ ਪਤਾ ਨਹੀਂਗਾ ਬਾਈ ਕਹਿੰਦੇ, ਤੇ ਕਿਉਂਕਿ ਜਿਹੜਾ ਵਪਾਰੀ ਹੁੰਦਾ ਬੰਦਾ ਵੀ ਉਹ ਤੋਂ ਫਿਰ ਆਏ ਆ ਵੀ ਹਰ ਇੱਕ ਬੰਦਾ ਦਾ ਲਾਈਨ ਦੱਸਦਾ ਨਹੀਂ, ਹਰ ਇੱਕ ਬੰਦੇ ਘਰੋਂ ਚੀਜ਼ ਆਉਂਦੀ ਨਹੀਂ ਹੈ ਨਾ।
ਹਾਂਜੀ ਹਾਂਜੀ।
ਕਈ ਵਾਰ ਤਾਂ ਜਾਨਵਰ ਗਾਂਹ ਦੀ ਗਾਂਹ ਅੱਗੇ ਤੁਰੇ ਆਉਂਦੇ, ਅੱਗੇ ਦੀ ਅੱਗੇ ਤੁਰੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਗਾਂਹ ਦੀ ਗਾਂਹ ਲਏ ਹੁੰਦੇ ਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਸ ਤੋਂ ਅਗਲਾ ਜਾਨਵਰ ਆਹ ਬਾਈ।
ਇਹ ਵੀ ਬੱਚੀ ਹੈ ਜੀ, ਮਾਰਵਾੜੀ ਹੈ ਜੀ।
ਹਾਂਜੀ,
ਹਾਂਜੀ।
ਇਹ ਇਹ ਕਿੰਨੀ ਉਮਰ ਦੀ ਆ?
ਇਹ ਸੱਤ ਅੱਠ ਮਹੀਨੇ ਦੀ ਹੋ ਗਈ ਜੀ।
ਸੱਤ ਅੱਠ ਮਹੀਨਿਆਂ ਦੀ।
ਹਾਂਜੀ।
ਤੇ ਇਹਦਾ ਪਤਾ ਕੁਛ?
ਨਹੀਂ ਪਤਾ ਜੀ।
ਠੀਕ ਆ।
ਹਾਂਜੀ।
ਜਿਹੜੀ ਆਪਣੀ ਦੂਸਰਾ ਇਹਦਾ, ਇਹਦੀ ਹਾਈਟ ਕਿੰਨੀ ਹੋ ਗਈ ਅੰਦਾਜ਼ਾ?
ਇਹ ਹੋਊਗੀ ਉਨਾਹਠ ਸੱਠ। ਵੀਰੇ ਗਾਂਹ ਕਰੀ, ਖਰਾਬ ਕਰਦੀ।
ਅੱਛਾ ਜੀ,
ਹਾਂਜੀ।
ਠੀਕ ਹੈ। ਤੇ ਇਹਦਾ ਆਪਾਂ ਰੇਟ ਕਿੰਨਾ ਰੱਖਿਆ ਬਾਈ?
ਇਹਦਾ ਵੀ ਦੋ ਆ ਜੀ।
ਇਹਦਾ ਵੀ ਦੋ ਹੀ ਰੱਖਿਆ।
ਹਾਂਜੀ ਹਾਂਜੀ।
ਠੀਕ ਆ ਬਾਈ।
ਤੇ ਇਸ ਤੋਂ ਅੱਗੇ ਆ ਗਈ ਇਹ। ਇਹਦਾ ਵੱਡੀ ਆ ਲੱਗਦੀ ਘੋੜੀ ਬਾਈ, ਹਨਾ?
ਹਾਂਜੀ।
ਆਹ ਘੋੜੀ ਤਾਂ ਵੱਡੀ ਲੱਗਦੀ ਆ।
ਹਾਂਜੀ।
ਗੱਭਣਾ ਜਾਂ ਨਹੀਂ ਇਹ?
ਇਹ ਮਲਾਈ ਵੀ ਆ ਜੀ।
ਅੱਛਾ, ਹਜੇ ਪੱਕਾ ਨਹੀਂਗਾ, ਸ਼ੋਰ ਨਹੀਂ ਹਨਾ?
ਹਾਂਜੀ, ਸ਼ੋਰ ਨਹੀਂ ਆਈ।
ਠੀਕ ਆ।
ਇਹਨੇ ਨੁਕਰੇ ਬੱਚੇ ਦਿੱਤੇ, ਦੋ ਤਿੰਨ ਬੱਚੇ ਦੇ ਸਾਹਣ ਬਣੇ ਆ ਜੀ।
ਅੱਛਾ ਜੀ, ਇਹਦੇ।
ਹਾਂਜੀ, ਉਹ ਇਹਦੀ ਬੱਚੀ ਦਾ ਬੱਚਾ ਹੈਗਾ ਜੀ, ਉਹ ਖੜਾ ਜੀ।
ਠੀਕ, ਇਹ ਕਿਹੜਾ ਜੀ? ਅੱਛਾ, ਉਹ ਸਾਹਮਣੇ ਖੜਾ ਜਿਹੜਾ, ਠੀਕ ਆ।
ਹਾਂਜੀ ਹਾਂਜੀ, ਇਹਨੇ ਬੱਚੀ ਦਿੱਤੀ ਨੁਕਰੀ, ਉਹਦਾ ਬੱਚਾ ਹੈਗਾ ਜੀ।
ਅੱਛਾ ਜੀ, ਅੱਛਾ ਅੱਛਾ। ਆ ਫਿਰ ਬੱਚੇ ਯਾਨੀ ਕਿ ਚੰਗੇ ਪਾਉਂਦੀ ਆ ਇਹ।
ਹਾਂਜੀ ਹਾਂਜੀ,
ਠੀਕ ਆ ਬਾਈ, ਇਹਦਾ ਕੀ ਮੁੱਲ ਰੱਖਿਆ ਹੋਇਆ?
ਇਹਦਾ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਰੁਪਈਆ। ਤੇ ਉਮਰ ਤਾਂ ਇਹਦੀ ਕਿੰਨੀ ਵਾਹਵਾ ਲੱਗਦੀ ਹੈ ਮੈਨੂੰ, ਅੱਠ ਸਾਲ ਦੀ ਉਮਰ ਵੀ।
ਹਾਂਜੀ ਹਾਂਜੀ, ਸੱਤ ਅੱਠ ਸਾਲ ਦੀ ਹੋਊਗੀ, ਅੱਠ ਸਾਲ ਦੀ ਜੀ।
ਜਿਹੜਾ ਬੰਦਾ ਵੀ ਹਿਸਾਬ ਦੀ ਇਹ ਰੇਟ 'ਚ ਲਾਉਣਾ ਚਾਹੁੰਦਾ ਪੈਸਾ ਹਨਾ।
ਪੈਸੇ ਲਾਉਣੇ ਆ ਉਹਨੂੰ ਵਧੀਆ ਨੁਕਰੇ ਬੱਚੇ ਦੇਣ ਵਾਲੀ।
ਤੇ ਹੁਣ ਕਿਹੜੇ ਤੋਂ ਭਰਾਈ ਹੋਈ ਹੈ ਇਹ?
ਉਹ ਪਿੰਡ ਹੈ ਬ- ਬ- ਘੋੜਾ ਹੋਰ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉਹ ਤੋਂ ਮਲਾਈ ਸੀ।
ਤੇ ਲਓ ਵੀ, ਜਿਹਨੇ ਹਿਸਾਬ ਦਾ ਮੁੱਲ 'ਚ ਜਾਨਵਰ ਲੈਣਾ ਵਾ ਬੱਚਿਆਂ ਵਾਸਤੇ, ਸ਼ੌਂਕ ਪੂਰਾ ਕਰਨਾ, ਤਾਂ ਆਹ ਘੋੜੀ ਲੈ ਸਕਦਾ ਵਾ।
ਹਟ ਜਾ।
ਘੋੜੀ ਸੁਨੱਖੀ ਆ ਤੇ ਇਹ ਘੋੜੀ ਤੁਸੀਂ ਲੈ ਸਕਦੇ ਹੋ। ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਤੇ ਆਪਣਾ ਨੰਬਰ ਇੱਕ ਵਾਰ ਦੱਸ ਦਿਓ।
ਚੁਰਾਨਵੇਂ ਇੱਕ ਸੌ ਸੱਤਰ ਨੱਬੇ ਸੱਤ ਸੌ ਵੀਹ।
ਹਾਂਜੀ, ਠੀਕ ਹੈ ਬਾਈ ਜੀ।